ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਪਿੰਡ ਢਿੱਲਵਾਂ, ਜ਼ਿਲ੍ਹਾ Barnala, ਤਪਾ 4 ਕਿਲੋਮੀਟਰ ਹੈ ਜੀ।
ਠੀਕ ਆ।
ਆਪਣੇ ਚਾਚੇ ਕੀ ਮੈਂਸ ਹੈ ਜੀ, ਉਹਨਾਂ ਦੀ ਆਪਾਂ ਵੀਡੀਓ ਪਾਉਂਦੇ ਆ, ਨੰਬਰ ਲਿਖਾ ਦਿੰਦੇ ਆ ਉਹਦਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
94783
94783 02442, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
02442।
ਵੀਰੇ ਜਿਹੜੀ ਮੱਝ ਦੇ ਨਾਲ ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਡਾਕਟਰ, ਆਪਣੇ ਚਾਚੇ ਕੀ ਮੈਂਸ, ਆਪਣਾ ਨਾਲ ਹੀ ਘਰ ਹੈਗਾ।
ਠੀਕ ਆ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂ ਜੀ, ਇਹਦਾ ਡਾਕਟਰ ਹਲੇ ਮੇਰੇ ਹਿਸਾਬ ਨਾਲ ਤਾਂ ਲੈ ਜੂ ਹਲੇ ਦਾ 15 ਦਿਨ ਖੁੱਲੇ, ਕੋਈ ਨਹੀਂ ਹਲੇ ਕੋਈ ਹੋ।
15 ਦਿਨ। ਠੀਕ ਆ, 15 ਦਿਨਾਂ ਦੀ ਬਾਈ ਕੱਚੀ ਆ, ਫੁੱਲ ਕੱਦ ਆ, ਫੁੱਲ ਰਾਜੀ ਆ, ਸਿੰਗ ਕੁਆਲਿਟੀ ਚੰਗੀ ਆ, ਫੇਸ ਬੜਾ ਚੰਗਾ।
ਹਾਂ, ਚੰਗੀ ਮੈਂਸ ਆ ਜੀ। ਹਲੇ ਤਾਂ ਇੱਥੇ ਹੋ ਕੇ ਸੂਣਾ ਇਹਨੇ ਪੂਰਾ ਤਾਂ।
ਬਾਕੀ ਕੱਦ ਦੇਖੋ, ਪਿੱਠ ਪੁੜਾ ਬਹੁਤ ਚੰਗਾ, ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਚਵਾਈ ਡਾਕਟਰ ਅਸੀਂ ਇੱਕ ਦੂਜੇ ਦੀ ਚੋਨੇ ਰਹਿੰਦੇ ਹਾਂ, ਪਸ਼ੂ ਜਮਾ ਓਕੇ ਆ ਚਵਾਈਆਂ ਦੇ ਸਾਡੇ। ਇਹ ਵੀ ਸਾਡੀਆਂ ਵੀ ਚੋ ਜਾਂਦੇ, ਅਸੀਂ ਇਹਨਾਂ ਦੀਆਂ ਵੀ ਚੋ ਜਾਂਦੇ।
ਠੀਕ ਆ। ਠੀਕ ਆ, ਥਣ ਬਹੁਤ ਚੰਗਾ ਹੈ ਨਾ ਇਹ। ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ। ਫੇਸ ਵੀ ਚੰਗਾ, ਕੱਦ ਵੱਡ ਚੰਗਾ, ਰਾਜੀ ਆ ਬਾਈ, ਕੱਚੀ ਜ਼ਰੂਰ ਆ ਬਾਈ, ਦੱਸਦਾ ਵੀ ਲਿਜਾ ਸਕਦੀ ਆ 15 ਕੁ ਦਿਨ।
ਡਾਕਟਰ ਨੇ ਪਹਿਲੇ ਸੂਏ ਵੀ 14-15 ਲੀਟਰ ਦੁੱਧ ਦਿੱਤਾ ਹੈ।
ਅੱਛਾ, ਠੀਕ ਆ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਂ ਹਾਂ, ਦੁੱਧ ਦੇ ਡਾਕਟਰ ਹੁਣ ਐਡਾ ਵੱਡਾ ਕੱਦ ਕਿਤੇ ਮੈਂ ਤਾਂ ਕਿਤੇ ਪਾਲਣੀ ਸੌਖੀ ਪਈ ਐ। ਲੋਕ ਤਾਂ ਅਸੀਂ ਮਈਆਂ ਦਾ 5-5 ਲੱਖ ਮੰਗੀ ਜਾਂਦੇ ਆ, ਹੈਂ ਐਡੀਆਂ ਐਡੀਆਂ ਮਈਆਂ ਦਾ।
ਹੂੰ, ਸਹੀ ਗੱਲ ਆ ਬਾਈ। ਰਾਜੀ ਰੋਜੀ, ਰਾਜੀ ਰੋਜੀ ਫੁੱਲ ਆ, ਕੱਦ ਵੱਡ, ਹੱਡਾਂ ਪੈਰਾਂ ਦੀ ਫੁੱਲ ਖੁੱਲੀ ਆ, ਦੁੱਧ ਵਾਕਈ ਚੰਗਾ ਦੇ ਦੇ।
ਹਾਂ, ਜੇ ਇਹਨੇ ਨਾ ਹੁਣ 20 ਕਿਲੋ ਦੁੱਧ ਦਿੱਤਾ ਫਿਰ ਕੀ ਦੇਣਾ ਕਿਸੇ ਨੇ?
ਹੂੰ, ਠੀਕ ਆ ਬਾਈ। ਤੇ ਕੀ ਮੁੱਲ?
ਜੇ ਕੱਦ ਡਾਕਟਰ ਕਿਸੇ ਨੂੰ ਕੋਈ ਮਿਲ ਜੂ ਐਡਾ ਕੱਦ ਆ ਮੇਰਾ,
ਸਹੀ ਗੱਲ ਆ ਬਾਈ, ਫੁੱਲ ਰਾਜੀ, ਫੁੱਲ ਕੱਦ, ਫੇਸ ਚੰਗਾ, ਸਿੰਗ ਸੁੰਗ ਚੰਗਾ।
ਇੰਨਾ ਪਿੱਠਾ ਚੌੜਾ ਮੈਂ ਇਹਦਾ।
ਮੁੱਲ ਕੀ ਆ? ਜਾਇਜ਼ ਆ ਬਾਈ। ਮੁੱਲ ਕੀ ਆ ਬਾਈ ਇਹਦਾ?
ਦੋ ਇਹਦਾ ਜੀ।
2 ਲੱਖ ਰੁਪਈਆ ਬਾਈ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ, ਮਾਨ ਤਾਨ ਕਰ ਦੇਣਗੇ।
ਠੀਕ ਆ, 2 ਲੱਖ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।